ਇਹ ਚਾਰ ਗੱਲਾਂ ਸਮਝ ਲਓ, ਕਦੇ ਕੋਈ ਧੋਖਾ ਨਹੀਂ ਕਰ ਸਕੇਗਾ। ਦੋਸਤੋ, ਇੱਕ ਦਿਨ ਬੋਹੜ ਦੇ ਦਰਖਤ ਤੇ ਕਾਂ ਤੇ ਚਿੜੀ ਬੈਠੇ ਸਨ। ਚਿੜੀ ਨੇ ਪੁੱਛਿਆ, ਕਾਂ ਭਰਾ, ਤੁਸੀਂ ਦੱਸੋ, ਸਭ ਤੋਂ ਵੱਡਾ ਧੋਖੇਬਾਜ਼ ਕੌਣ ਹੁੰਦਾ ਹੈ, ਔਰਤ ਜਾਂ ਮਰਦ? ਤਦ ਕਾਂ ਕਹਿੰਦਾ ਹੈ, ਭੈਣ, ਇਸ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਨੂੰ ਸੁਣ ਕੇ ਤੁਹਾਡੀ ਸਾਰੀ ਉਲਝਣ ਦੂਰ ਹੋ ਜਾਵੇਗੀ। ਕਿਰਪਾ ਕਰਕੇ ਧਿਆਨ ਨਾਲ ਸੁਣੋ। ਦੋਸਤੋ, ਕਹਿੰਦੇ ਹਨ ਕਿ ਇਨਸਾਨ ਦੀ ਜ਼ਿੰਦਗੀ ਵਿੱਚ ਅਸਲੀ ਸੁੱਖ ਨਾ ਧਨ ਵਿੱਚ ਹੈ, ਨਾ ਰਾਜ ਭਾਗ ਵਿੱਚ, ਬਲਕਿ ਇੱਕ ਸੱਚੇ ਰਿਸ਼ਤੇ ਵਿੱਚ ਹੈ। ਕੋਈ ਅਜਿਹਾ ਸਾਥੀ ਹੋਣਾ ਚਾਹੀਦਾ ਹੈ ਜੋ ਹਰ ਹਾਲ ਵਿੱਚ ਤੁਹਾਡੇ ਨਾਲ ਖੜ੍ਹਾ ਹੋਵੇ, ਜੋ ਤੁਹਾਡੇ ਸੁੱਖ ਦੁੱਖ ਦਾ ਹਿੱਸਾ ਬਣੇ ਅਤੇ ਤੁਹਾਡੇ ਜੀਵਨ ਨੂੰ ਸੰਪੂਰਨ ਬਣਾ ਦੇਵੇ। ਦੋਸਤੋ, ਇਹੀ ਕਾਰਨ ਹੈ ਕਿ ਪ੍ਰਾਚੀਨ ਕਾਲ ਤੋਂ ਹੀ ਨੀਤੀ ਸ਼ਾਸਤਰ ਅਤੇ ਧਰਮ ਗ੍ਰੰਥਾਂ ਵਿੱਚ ਪਤੀ ਪਤਨੀ ਦੇ ਪ੍ਰੇਮ ਨੂੰ ਸਭ ਤੋਂ ਉੱਚਾ ਸਥਾਨ ਦਿੱਤਾ ਗਿਆ ਹੈ। ਆਓ ਮੈਂ ਤੁਹਾਨੂੰ ਇੱਕ ਕਹਾਣੀ ਨਾਲ ਰੂਬਰੂ ਕਰਾਉਂਦੀ ਹਾਂ। ਨਗਰ ਦੇ ਵਿਚਕਾਰ ਇੱਕ ਵਪਾਰੀ ਰਹਿੰਦਾ ਸੀ। ਵਪਾਰ ਵਿੱਚ ਉਸਦੀ ਬੜੀ ਪਛਾਣ ਸੀ, ਪਰ ਅਸਲੀ ਪਛਾਣ ਉਸਦੇ ਅਤੇ ਉਸਦੀ ਪਤਨੀ ਦੇ ਰਿਸ਼ਤੇ ਤੋਂ ਸੀ। ਲੋਕ ਅਕਸਰ ਕਹਿੰਦੇ, ਧਨ ਤਾਂ ਬਹੁਤਿਆਂ ਕੋਲ ਹੁੰਦਾ ਹੈ, ਪਰ ਅਜਿਹਾ ਪਿਆਰ ਸਭ ਕੋਲ ਨਹੀਂ ਹੁੰਦਾ। ਇਸ ਜੋੜੇ ਦਾ ਜੀਵਨ ਆਪਸੀ ਵਿਸ਼ਵਾਸ, ਤਿਆਗ ਅਤੇ ਵਫਾਦਾਰੀ ਦੀ ਮਿਸਾਲ ਸੀ। ਸ਼ਹਿਰ ਵਿੱਚ ਇੱਕ ਅਜੀਬ ਪਰੰਪਰਾ ਬਣ ਗਈ ਸੀ। ਜਦੋਂ ਰਾਤ ਢਲਦੀ ਅਤੇ ਸਾਰੇ ਨਗਰ ਦੇ ਘਰਾਂ ਦੀ ਮਸ਼ਾਲ ਬੁਝ ਜਾਂਦੀ, ਤਦ ਵੀ ਉਹਨਾਂ ਦੇ ਘਰ ਦੀ ਛੱਤ ਤੇ ਇੱਕ ਮਸ਼ਾਲ ਜਗਦੀ ਰਹਿੰਦੀ। ਉਹ ਮਸ਼ਾਲ ਮੰਨੋ ਉਹਨਾਂ ਦੇ ਰਿਸ਼ਤੇ ਦੀ ਗਵਾਹੀ ਦਿੰਦੀ ਸੀ ਕਿ ਪਿਆਰ ਕੇਵਲ ਸ਼ਬਦਾਂ ਦਾ ਨਹੀਂ, ਬਲਕਿ ਜੀਵਨ ਭਰ ਜਗਣ ਵਾਲੀ ਲਾਟ ਹੈ। ਲੋਕ ਦੂਰੋਂ ਉਸ ਰੋਸ਼ਨੀ ਨੂੰ ਦੇਖ ਕੇ ਕਹਿੰਦੇ, ਜੇ ਪਿਆਰ ਹੈ ਤਾਂ ਅਜਿਹਾ ਹੋਣਾ ਚਾਹੀਦਾ ਹੈ। ਉਹਨਾਂ ਦੀ ਇਹ ਪਰੰਪਰਾ ਕੇਵਲ ਦਿਖਾਵਾ ਨਹੀਂ ਸੀ, ਬਲਕਿ ਇੱਕ ਸੰਦੇਸ਼ ਸੀ। ਨੀਤੀ ਸ਼ਾਸਤਰ ਕਹਿੰਦਾ ਹੈ ਕਿ ਜਿੱਥੇ ਔਰਤ ਦਾ ਸਨਮਾਨ ਹੁੰਦਾ ਹੈ, ਉੱਥੇ ਦੇਵਤਿਆਂ ਦਾ ਵਾਸ ਹੁੰਦਾ ਹੈ। ਵਪਾਰੀ ਆਪਣੀ ਪਤਨੀ ਨੂੰ ਨਾ ਸਿਰਫ ਪਤਨੀ ਮੰਨਦਾ ਸੀ, ਬਲਕਿ ਆਪਣਾ ਮਿੱਤਰ, ਸਲਾਹਕਾਰ ਅਤੇ ਜੀਵਨ ਦੀ ਨੀਂਹ ਸਮਝਦਾ ਸੀ। ਉਸੇ ਤਰ੍ਹਾਂ ਪਤਨੀ ਵੀ ਪਤੀ ਨੂੰ ਸਿਰਫ ਕਮਾਉਣ ਵਾਲਾ ਨਹੀਂ, ਬਲਕਿ ਆਪਣੇ ਜੀਵਨ ਦਾ ਸਾਥੀ ਅਤੇ ਰੱਖਿਅਕ ਮੰਨਦੀ ਸੀ। ਉਹਨਾਂ ਦੇ ਘਰ ਦਾ ਵਾਤਾਵਰਨ ਅਨੋਖਾ ਸੀ। ਜਦੋਂ ਕੋਈ ਮਹਿਮਾਨ ਆਉਂਦਾ ਤਾਂ ਉੱਥੇ ਸ਼ਾਂਤੀ, ਸੌਹਾਰਦ ਅਤੇ ਆਪਣਾਪਨ ਮਹਿਸੂਸ ਕਰਦਾ। ਪਤੀ ਪਤਨੀ ਦਾ ਆਪਸੀ ਸੰਵਾਦ ਇੰਨਾ ਮਿੱਠਾ ਸੀ ਕਿ ਲੋਕ ਅਕਸਰ ਕਹਿੰਦੇ, ਇਹਨਾਂ ਦੇ ਘਰੋਂ ਸਾਨੂੰ ਨੀਤੀ ਸ਼ਾਸਤਰ ਦੀ ਸਿੱਖਿਆ ਮਿਲਦੀ ਹੈ। ਅੱਜ ਦੀ ਦੁਨੀਆ ਵਿੱਚ ਲੋਕ ਅਕਸਰ ਕਹਿੰਦੇ ਹਨ ਕਿ ਰਿਸ਼ਤੇ ਨਿਭਾਉਣਾ ਮੁਸ਼ਕਲ ਹੈ, ਪਰ ਉਸ ਸਮੇਂ ਇਹ ਜੋੜਾ ਜੀਵੰਤ ਪ੍ਰਮਾਣ ਸੀ ਕਿ ਜੇ ਦੋਵਾਂ ਪਾਸਿਓਂ ਵਫਾਦਾਰੀ ਅਤੇ ਸਬਰ ਹੋਵੇ ਤਾਂ ਹਰ ਰਿਸ਼ਤਾ ਜੀਵਨ ਭਰ ਟਿਕਦਾ ਹੈ। ਵਪਾਰੀ ਕਦੇ ਵਪਾਰ ਵਿੱਚ ਘਾਟੇ ਦੀ ਗੱਲ ਕਰਦਾ ਤਾਂ ਪਤਨੀ ਸਬਰ ਦੇ ਕੇ ਕਹਿੰਦੀ, "ਧਨ ਚਲਿਆ ਜਾਵੇਗਾ ਤਾਂ ਫਿਰ ਆ ਜਾਵੇਗਾ, ਪਰ ਜੇ ਵਿਸ਼ਵਾਸ ਚਲਾ ਗਿਆ ਤਾਂ ਕਦੇ ਵਾਪਸ ਨਹੀਂ ਆਵੇਗਾ।" ਇਹ ਵਾਕ ਸੁਣ ਕੇ ਵਪਾਰੀ ਦਾ ਮਨ ਮਜ਼ਬੂਤ ਹੋ ਜਾਂਦਾ। ਮਸ਼ਾਲ ਦਾ ਜਗਣਾ ਵੀ ਇਹੀ ਪ੍ਰਤੀਕ ਸੀ ਕਿ ਭਾਵੇਂ ਹਨੇਰਾ ਕਿੰਨਾ ਵੀ ਗੂੜ੍ਹਾ ਕਿਉਂ ਨਾ ਹੋਵੇ, ਰਿਸ਼ਤੇ ਦੀ ਰੋਸ਼ਨੀ ਬੁਝਣੀ ਨਹੀਂ ਚਾਹੀਦੀ। ਨੀਤੀ ਸ਼ਾਸਤਰ ਵੀ ਕਹਿੰਦਾ ਹੈ ਕਿ ਵਿਸ਼ਵਾਸ ਤੋੜਨਾ ਸਭ ਤੋਂ ਵੱਡਾ ਅਪਰਾਧ ਹੈ। ਇਸ ਜੋੜੇ ਨੇ ਵਿਸ਼ਵਾਸ ਨੂੰ ਆਪਣਾ ਧਰਮ ਬਣਾ ਲਿਆ ਸੀ। ਲੋਕ ਉਹਨਾਂ ਦੇ ਜੀਵਨ ਤੋਂ ਸਿੱਖਦੇ ਸਨ ਕਿ ਰਿਸ਼ਤੇ ਕੇਵਲ ਵਚਨ ਨਿਭਾਉਣ ਨਾਲ ਨਹੀਂ ਚੱਲਦੇ, ਬਲਕਿ ਹਰ ਦਿਨ ਇੱਕ ਦੂਜੇ ਲਈ ਨਵਾਂ ਤਿਆਗ ਕਰਨ ਨਾਲ ਚੱਲਦੇ ਹਨ। ਪਤਨੀ ਕਦੇ ਪਤੀ ਦੀ ਥਕਾਵਟ ਦੇਖ ਕੇ ਬਿਨਾਂ ਕਹੇ ਉਸਦੀ ਪਸੰਦ ਦਾ ਭੋਜਨ ਪਰੋਸ ਦਿੰਦੀ। ਪਤੀ ਕਦੇ ਪਤਨੀ ਦੀ ਇੱਛਾ ਸਮਝ ਕੇ ਬਿਨਾਂ ਬੋਲੇ ਕੋਈ ਛੋਟੀ ਚੀਜ਼ ਲੈ ਆਉਂਦਾ। ਇਹੀ ਛੋਟੀਆਂ-ਛੋਟੀਆਂ ਗੱਲਾਂ ਉਹਨਾਂ ਦੇ ਰਿਸ਼ਤੇ ਨੂੰ ਮਹਾਨ ਬਣਾਉਂਦੀਆਂ ਸਨ। ਸਮਾਂ ਬਦਲਦਾ ਰਿਹਾ, ਵਪਾਰ ਵਿੱਚ ਉਤਾਰ-ਚੜ੍ਹਾਅ ਆਉਂਦਾ ਰਿਹਾ, ਪਰ ਉਹਨਾਂ ਦੇ ਪਿਆਰ ਦੀ ਮਸ਼ਾਲ ਹਮੇਸ਼ਾ ਜਗਦੀ ਰਹੀ। ਦੋਸਤੋ, ਉਹਨਾਂ ਦੋਨਾਂ ਦਾ ਪਿਆਰ ਰਾਜ ਮਹਿਲ ਤੱਕ ਚਰਚਾ ਦਾ ਵਿਸ਼ਾ ਬਣ ਗਿਆ ਸੀ। ਇੱਕ ਰਾਤ ਰਾਜਾ ਆਪਣੇ ਮਹਿਲ ਦੀ ਛੱਤ ਤੇ ਖੜ੍ਹਾ ਸੀ। ਆਕਾਸ਼ ਵਿੱਚ ਚੰਨ ਆਪਣੀ ਠੰਡੀ ਰੋਸ਼ਨੀ ਬਖੇਰ ਰਿਹਾ ਸੀ ਅਤੇ ਤਾਰੇ ਟਿਮਟਿਮਾ ਰਹੇ ਸਨ। ਰਾਣੀ ਵੀ ਉਸਦੇ ਨਾਲ ਖੜ੍ਹੀ ਸੀ। ਦੋਨਾਂ ਨੇ ਅਸਮਾਨ ਵੱਲ ਦੇਖਿਆ ਅਤੇ ਫਿਰ ਨਜ਼ਰਾਂ ਹੇਠਾਂ ਨਗਰ ਤੇ ਪਾਈਆਂ। ਪੂਰਾ ਨਗਰ ਹਨੇਰੇ ਵਿੱਚ ਡੁੱਬਾ ਸੀ, ਪਰ ਇੱਕ ਘਰ ਦੀ ਛੱਤ ਤੇ ਮਸ਼ਾਲ ਜਗ ਰਹੀ ਸੀ। ਰਾਜਾ ਨੇ ਉਸ ਦਿਸ਼ਾ ਵਿੱਚ ਇਸ਼ਾਰਾ ਕਰਦੇ ਹੋਏ ਕਿਹਾ, "ਦੇਖੋ ਰਾਣੀ, ਇਹ ਉਹੀ ਵਪਾਰੀ ਅਤੇ ਉਸਦੀ ਪਤਨੀ ਦਾ ਘਰ ਹੈ, ਜਿਨ੍ਹਾਂ ਦੀ ਮਿਸਾਲ ਪੂਰਾ ਨਗਰ ਦਿੰਦਾ ਹੈ।" ਰਾਣੀ ਮੁਸਕਰਾਈ ਅਤੇ ਬੋਲੀ, "ਹਾਂ ਮਹਾਰਾਜ, ਲੋਕ ਕਹਿੰਦੇ ਹਨ ਕਿ ਉਹਨਾਂ ਦਾ ਪਿਆਰ ਸੱਚੇ ਅਰਥਾਂ ਵਿੱਚ ਅਦੁੱਤੀ ਹੈ, ਪਰ ਮੇਰਾ ਮੰਨਣਾ ਹੈ ਕਿ ਇਹ ਸਭ ਪਤਨੀ ਦੀ ਸਮਝਦਾਰੀ ਅਤੇ ਸੰਸਕਾਰਾਂ ਕਾਰਨ ਸੰਭਵ ਹੋਇਆ ਹੈ। ਇੱਕ ਔਰਤ ਜੇ ਰਿਸ਼ਤਿਆਂ ਨੂੰ ਸੰਭਾਲਣਾ ਜਾਣਦੀ ਹੋਵੇ ਤਾਂ ਘਰ ਸਵਰਗ ਬਣ ਜਾਂਦਾ ਹੈ।" ਰਾਜਾ ਨੇ ਤੁਰੰਤ ਅਸਹਿਮਤੀ ਜਤਾਈ। ਉਸਨੇ ਕਿਹਾ, "ਨਹੀਂ ਰਾਣੀ, ਇਹ ਸਭ ਪਤੀ ਦੀ ਸਮਝਦਾਰੀ ਦਾ ਫਲ ਹੈ। ਜੇ ਪਤੀ ਵਿਵੇਕਸ਼ੀਲ ਅਤੇ ਸਹਿਣਸ਼ੀਲ ਹੋਵੇ ਤਾਂ ਉਹ ਕਿਸੇ ਵੀ ਪਰਿਸਥਿਤੀ ਵਿੱਚ ਘਰ ਨੂੰ ਟੁੱਟਣ ਨਹੀਂ ਦਿੰਦਾ, ਇਸੇ ਵਪਾਰੀ ਦੀ ਤਰ੍ਹਾਂ।" ਇਹ ਸੁਣ ਕੇ ਰਾਣੀ ਨੇ ਸਿਰ ਹਿਲਾਇਆ, "ਪਰੰਤੂ ਮਹਾਰਾਜ, ਜੇ ਪਤਨੀ ਵਿੱਚ ਤਿਆਗ ਅਤੇ ਸਬਰ ਨਾ ਹੋਵੇ ਤਾਂ ਪਤੀ ਕਿੰਨਾ ਵੀ ਸਮਝਦਾਰ ਕਿਉਂ ਨਾ ਹੋਵੇ, ਰਿਸ਼ਤਾ ਲੰਬੇ ਸਮੇਂ ਤੱਕ ਨਹੀਂ ਟਿਕ ਸਕਦਾ।" ਇਸ ਪ੍ਰਕਾਰ ਪਤੀ ਪਤਨੀ ਦੇ ਇਸ ਪਿਆਰ ਨੂੰ ਲੈ ਕੇ ਮਹਿਲ ਦੀ ਛੱਤ ਤੇ ਰਾਜਾ ਤੇ ਰਾਣੀ ਵਿੱਚ ਲੰਬੀ ਬਹਿਸ ਛਿੜ ਗਈ। ਦੋਵੇਂ ਆਪਣੇ-ਆਪਣੇ ਤਰਕ ਰੱਖ ਰਹੇ ਸਨ। ਰਾਜਾ ਪਤੀ ਨੂੰ ਸਿਹਰਾ ਦਿੰਦਾ ਸੀ, ਜਦਕਿ ਰਾਣੀ ਪਤਨੀ ਨੂੰ। ਬਹਿਸ ਇੰਨੀ ਡੂੰਘਾਈ ਤੱਕ ਪਹੁੰਚ ਗਈ ਕਿ ਕਿਸੇ ਨਤੀਜੇ ਤੇ ਪਹੁੰਚਣਾ ਮੁਸ਼ਕਲ ਹੋ ਗਿਆ।
ਤਦ ਰਾਜਾ ਨੇ ਕਿਹਾ, "ਰਾਣੀ, ਕੇਵਲ ਤਰਕ ਕਰਨ ਨਾਲ ਸੱਚ ਸਾਹਮਣੇ ਨਹੀਂ ਆਵੇਗਾ। ਸਾਨੂੰ ਕਿਸੇ ਤਰ੍ਹਾਂ ਇਸ ਦਾ ਪ੍ਰੀਖਣ ਕਰਨਾ ਚਾਹੀਦਾ ਹੈ।" ਰਾਣੀ ਨੇ ਉਤਸੁਕਤਾ ਨਾਲ ਪੁੱਛਿਆ, "ਤਾਂ ਤੁਸੀਂ ਕੀ ਕਰਨਾ ਚਾਹੁੰਦੇ ਹੋ?" ਰਾਜਾ ਨੇ ਗੰਭੀਰ ਸੁਰ ਵਿੱਚ ਕਿਹਾ, "ਅਸੀਂ ਇਸ ਵਪਾਰੀ ਅਤੇ ਉਸ ਦੀ ਪਤਨੀ ਦੀ ਪ੍ਰੀਖਿਆ ਲਵਾਂਗੇ। ਤਾਂ ਹੀ ਸਾਨੂੰ ਪਤਾ ਚੱਲੇਗਾ ਕਿ ਅਸਲ ਵਿੱਚ ਉਹਨਾਂ ਦੇ ਰਿਸ਼ਤੇ ਦੀ ਨੀਂਹ ਕਿਸ 'ਤੇ ਟਿਕੀ ਹੈ, ਪਤੀ ਦੀ ਵਫ਼ਾਦਾਰੀ 'ਤੇ ਜਾਂ ਪਤਨੀ ਦੀ ਸਮਝਦਾਰੀ 'ਤੇ। ਨੀਤੀ ਸ਼ਾਸਤਰ ਕਹਿੰਦਾ ਹੈ ਕਿ ਸੱਚ ਦੀ ਪਛਾਣ ਕੇਵਲ ਪ੍ਰੀਖਿਆ ਵਿੱਚ ਹੀ ਹੁੰਦੀ ਹੈ।" ਰਾਜਾ ਨੇ ਇਸੇ ਆਧਾਰ 'ਤੇ ਇਹ ਵਿਚਾਰ ਕੀਤਾ। ਉਹਨਾਂ ਨੇ ਯੋਜਨਾ ਬਣਾਈ ਕਿ ਪਹਿਲਾਂ ਵਪਾਰੀ ਦੀ ਪ੍ਰੀਖਿਆ ਹੋਵੇਗੀ ਅਤੇ ਫਿਰ ਪਤਨੀ ਦੀ। ਰਾਣੀ ਨੇ ਥੋੜ੍ਹੀ ਚਿੰਤਾ ਜਤਾਈ, "ਪਰੰਤੂ ਮਹਾਰਾਜ, ਜੇ ਕਿਤੇ ਇਸ ਪ੍ਰੀਖਿਆ ਵਿੱਚ ਕੁਝ ਅਣਹੋਣੀ ਹੋ ਗਈ ਤਾਂ?" ਰਾਜਾ ਨੇ ਆਤਮ-ਵਿਸ਼ਵਾਸ ਨਾਲ ਉੱਤਰ ਦਿੱਤਾ, "ਅਸੀਂ ਕੇਵਲ ਉਹਨਾਂ ਦੇ ਮਨ ਦੀ ਪ੍ਰੀਖਿਆ ਲਵਾਂਗੇ। ਕਿਸੇ ਦਾ ਨੁਕਸਾਨ ਨਹੀਂ ਹੋਵੇਗਾ। ਸੱਚਾ ਪਿਆਰ ਹਰ ਕਠਿਨਾਈ ਵਿੱਚ ਖਰਾ ਉਤਰਦਾ ਹੈ।" ਅਗਲੇ ਦਿਨ ਰਾਣੀ ਨੇ ਆਪਣੀ ਇੱਕ ਭਰੋਸੇਮੰਦ ਦਾਸੀ ਨੂੰ ਵਪਾਰੀ ਕੋਲ ਭੇਜਣ ਦਾ ਨਿਸ਼ਚਾ ਕੀਤਾ। ਦਾਸੀ ਨੂੰ ਇਹ ਸੰਦੇਸ਼ ਦੇਣਾ ਸੀ ਕਿ ਜੇ ਵਪਾਰੀ ਆਪਣੀ ਪਤਨੀ ਦੀ ਹੱਤਿਆ ਕਰ ਦੇਵੇ, ਤਾਂ ਰਾਣੀ ਉਸ ਨਾਲ ਵਿਆਹ ਕਰਨ ਲਈ ਤਿਆਰ ਹੈ। ਰਾਣੀ ਦਾ ਵਿਚਾਰ ਸੀ ਕਿ ਇਸ ਪ੍ਰੀਖਿਆ ਨਾਲ ਇਹ ਸਿੱਧ ਹੋ ਜਾਵੇਗਾ ਕਿ ਵਪਾਰੀ ਅਸਲ ਵਿੱਚ ਕਿੰਨਾ ਵਫ਼ਾਦਾਰ ਹੈ। ਰਾਣੀ ਦੇ ਮਨ ਵਿੱਚ ਉਤਸੁਕਤਾ ਸੀ ਅਤੇ ਰਾਜਾ ਦੇ ਮਨ ਵਿੱਚ ਆਤਮ-ਵਿਸ਼ਵਾਸ। ਦੋਵੇਂ ਹੀ ਆਪਣੇ-ਆਪਣੇ ਪੱਖ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਸਨ। ਇਹ ਕੇਵਲ ਇੱਕ ਪ੍ਰੀਖਿਆ ਨਹੀਂ ਸੀ, ਬਲਕਿ ਸੱਚ ਅਤੇ ਝੂਠ, ਵਫ਼ਾਦਾਰੀ ਅਤੇ ਲਾਲਚ, ਵਿਸ਼ਵਾਸ ਅਤੇ ਧੋਖੇ ਦੇ ਵਿਚਕਾਰ ਦੀ ਕਸੌਟੀ ਸੀ। ਦੋਸਤੋ, ਪਿਛਲੀ ਰਾਤ ਮਹਿਲ ਦੀ ਛੱਤ 'ਤੇ ਰਾਜਾ ਤੇ ਰਾਣੀ ਦੀ ਬਹਿਸ ਤੋਂ ਜੋ ਯੋਜਨਾ ਬਣੀ ਸੀ, ਉਹ ਹੁਣ ਅਮਲ ਵਿੱਚ ਲਿਆਂਦੀ ਜਾਣ ਵਾਲੀ ਸੀ। ਰਾਣੀ ਨੇ ਆਪਣੀ ਸਭ ਤੋਂ ਭਰੋਸੇਮੰਦ ਦਾਸੀ ਨੂੰ ਇੱਕ ਗੁਪਤ ਸੰਦੇਸ਼ ਸੌਂਪਿਆ ਤੇ ਕਿਹਾ, "ਅੱਜ ਤੋਂ ਹੀ ਇਸ ਵਪਾਰੀ ਦੀ ਪ੍ਰੀਖਿਆ ਸ਼ੁਰੂ ਹੋਵੇਗੀ। ਯਾਦ ਰਹੇ, ਤੈਨੂੰ ਗੱਲ ਇਸ ਢੰਗ ਨਾਲ ਕਹਿਣੀ ਹੈ ਕਿ ਵਪਾਰੀ ਨੂੰ ਇਹ ਲੱਗੇ ਕਿ ਮੈਂ ਅਸਲ ਵਿੱਚ ਉਸ ਤੋਂ ਪ੍ਰਭਾਵਿਤ ਹਾਂ ਅਤੇ ਉਸ ਦਾ ਸਾਥ ਚਾਹੁੰਦੀ ਹਾਂ।" ਦਾਸੀ ਨੇ ਸਿਰ ਝੁਕਾ ਕੇ ਆਦੇਸ਼ ਸਵੀਕਾਰ ਕੀਤਾ ਅਤੇ ਅਗਲੇ ਹੀ ਦਿਨ ਵਪਾਰੀ ਦੇ ਘਰ ਵੱਲ ਚੱਲ ਪਈ। ਸ਼ਹਿਰ ਵਿੱਚ ਸਵੇਰ ਦਾ ਉਜਾਲਾ ਫੈਲ ਰਿਹਾ ਸੀ, ਪਰ ਵਪਾਰੀ ਆਪਣੇ ਕੰਮ-ਕਾਜ ਵਿੱਚ ਪਹਿਲਾਂ ਤੋਂ ਹੀ ਰੁੱਝਿਆ ਹੋਇਆ ਸੀ। ਜਿਵੇਂ ਹੀ ਦਾਸੀ ਪਹੁੰਚੀ, ਉਸਨੇ ਆਦਰ ਨਾਲ ਸਵਾਗਤ ਕੀਤਾ ਅਤੇ ਕਿਹਾ, "ਵਪਾਰੀ ਜੀ, ਮੈਂ ਮਹਿਲ ਤੋਂ ਆਈ ਹਾਂ। ਮੈਨੂੰ ਮਹਾਰਾਣੀ ਨੇ ਭੇਜਿਆ ਹੈ, ਪਰ ਜੋ ਗੱਲ ਕਹਿਣੀ ਹੈ, ਉਹ ਮੇਰੇ ਲਈ ਵੀ ਕਠਿਨ ਹੈ।" ਵਪਾਰੀ ਥੋੜ੍ਹਾ ਹੈਰਾਨ ਹੋਇਆ। ਉਸਨੇ ਗੰਭੀਰ ਸੁਰ ਵਿੱਚ ਕਿਹਾ, "ਡਰੋ ਨਾ, ਸਾਫ਼-ਸਾਫ਼ ਕਹੋ, ਆਖਿਰ ਰਾਣੀ ਦਾ ਸੰਦੇਸ਼ ਕੀ ਹੈ?" ਦਾਸੀ ਨੇ ਅੱਖਾਂ ਝੁਕਾ ਲਈਆਂ ਅਤੇ ਹੌਲੀ ਜਿਹੀ ਬੋਲੀ, "ਮਹਾਰਾਣੀ ਨੇ ਕਿਹਾ ਹੈ ਕਿ ਜੇ ਤੁਸੀਂ ਆਪਣੀ ਪਤਨੀ ਦੀ ਹੱਤਿਆ ਕਰ ਦੇਵੋ, ਤਾਂ ਉਹ ਤੁਹਾਡੇ ਨਾਲ ਵਿਆਹ ਕਰਨ ਲਈ ਤਿਆਰ ਹੈ। ਮਹਾਰਾਣੀ ਤੁਹਾਡੀ ਸੁੰਦਰਤਾ ਅਤੇ ਵਿਅਕਤੀਤਵ ਤੋਂ ਮੋਹਿਤ ਹੋ ਚੁੱਕੀ ਹੈ। ਬਸ ਤੁਹਾਨੂੰ ਇਹ ਇੱਕ ਬਲੀਦਾਨ ਦੇਣਾ ਹੋਵੇਗਾ। ਇਹ ਸੁਣ ਕੇ ਵਪਾਰੀ ਸੁੰਨ ਰਹਿ ਗਿਆ। ਪਹਿਲਾਂ ਤਾਂ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਕੋਈ ਅਜਿਹਾ ਸੰਦੇਸ਼ ਵੀ ਲਿਆ ਸਕਦਾ ਹੈ। ਉਸ ਦਾ ਚਿਹਰਾ ਗੰਭੀਰ ਹੋ ਗਿਆ, ਪਰ ਅਗਲੇ ਹੀ ਪਲ ਉਸ ਦੀਆਂ ਅੱਖਾਂ ਵਿੱਚ ਦ੍ਰਿੜਤਾ ਅਤੇ ਪਿਆਰ ਦੀ ਚਮਕ ਵਾਪਸ ਆ ਗਈ। ਉਹ ਹੱਸਦੇ ਹੋਏ ਬੋਲਿਆ, "ਦਾਸੀ ਜੀ, ਕਿਰਪਾ ਕਰਕੇ ਰਾਣੀ ਨੂੰ ਜਾ ਕੇ ਕਹਿ ਦਿਓ ਕਿ ਵਪਾਰੀ ਆਪਣੀ ਪਤਨੀ ਨੂੰ ਕਦੇ ਨਹੀਂ ਛੱਡੇਗਾ। ਭਾਵੇਂ ਸੌ ਮਹਾਰਾਣੀਆਂ ਪ੍ਰਸਤਾਵ ਲੈ ਆਉਣ, ਪਰ ਮੈਂ ਆਪਣੀ ਪਤਨੀ ਦੇ ਨਾਲ ਹੀ ਜੀਵਨ ਬਿਤਾਵਾਂਗਾ। ਉਹ ਮੇਰੀ ਅਰਧਾਂਗਨੀ ਹੈ, ਮੇਰਾ ਜੀਵਨ ਹੈ। ਉਸ ਨੂੰ ਛੱਡਣਾ ਤਾਂ ਦੂਰ, ਉਸ ਦੇ ਬਿਨਾਂ ਜੀਣਾ ਵੀ ਮੇਰੇ ਲਈ ਅਸੰਭਵ ਹੈ।" ਉਸ ਨੇ ਅੱਗੇ ਕਿਹਾ, "ਹੇ ਭੈਣ, ਮਹਾਰਾਣੀ ਨੂੰ ਕਹਿਣਾ ਕਿ ਮੈਂ ਉਹਨਾਂ ਦਾ ਸਨਮਾਨ ਕਰਦਾ ਹਾਂ, ਪਰ ਪਤਨੀ ਦੀ ਹੱਤਿਆ ਕਰਨਾ ਤਾਂ ਦੂਰ, ਉਸ ਦੀ ਰੱਖਿਆ ਕਰਨਾ ਹੀ ਮੇਰਾ ਧਰਮ ਹੈ। ਧਰਮ ਸ਼ਾਸਤਰਾਂ ਵਿੱਚ ਵੀ ਕਿਹਾ ਗਿਆ ਹੈ ਕਿ ਪਤਨੀ ਦੀ ਰੱਖਿਆ ਕਰਨਾ ਪਤੀ ਦਾ ਪਹਿਲਾ ਕਰਤੱਵ ਹੈ। ਮੈਂ ਆਪਣੇ ਕਰਤੱਵ ਤੋਂ ਪਿੱਛੇ ਨਹੀਂ ਹਟ ਸਕਦਾ।" ਦਾਸੀ ਇਹ ਸੁਣ ਕੇ ਹੈਰਾਨ ਰਹਿ ਗਈ। ਉਹ ਵਪਾਰੀ ਦੀਆਂ ਅੱਖਾਂ ਵਿੱਚ ਦੇਖ ਕੇ ਸਮਝ ਗਈ ਕਿ ਇਹ ਕੋਈ ਦਿਖਾਵਾ ਨਹੀਂ, ਬਲਕਿ ਦਿਲੋਂ ਨਿਕਲੀ ਹੋਈ ਸੱਚਾਈ ਹੈ। ਉਸ ਦੇ ਮਨ ਵਿੱਚ ਵਪਾਰੀ ਪ੍ਰਤੀ ਸਨਮਾਨ ਹੋਰ ਵਧ ਗਿਆ। ਨੀਤੀ ਸ਼ਾਸਤਰ ਕਹਿੰਦਾ ਹੈ, ਔਰਤ ਅਤੇ ਮਰਦ ਦੋਨਾਂ ਦਾ ਜੀਵਨ ਇੱਕ ਦੂਜੇ ਤੋਂ ਬਿਨਾਂ ਅਧੂਰਾ ਹੈ। ਵਪਾਰੀ ਨੇ ਇਹੀ ਸਿੱਧ ਕੀਤਾ। ਉਸ ਦੇ ਲਈ ਪਤਨੀ ਕੇਵਲ ਘਰ ਸੰਭਾਲਣ ਵਾਲੀ ਔਰਤ ਨਹੀਂ, ਬਲਕਿ ਆਤਮਾ ਦਾ ਉਹ ਅੰਸ਼ ਸੀ ਜਿਸ ਦੇ ਬਿਨਾਂ ਜੀਵਨ ਅਧੂਰਾ ਸੀ। ਦਾਸੀ ਨੇ ਵਾਪਸ ਮੁੜ ਕੇ ਮਹਿਲ ਵੱਲ ਕਦਮ ਵਧਾਏ। ਰਾਣੀ ਉਤਸੁਕਤਾ ਨਾਲ ਉਸ ਦੀ ਉਡੀਕ ਕਰ ਰਹੀ ਸੀ। ਜਿਵੇਂ ਹੀ ਦਾਸੀ ਪਹੁੰਚੀ, ਉਸ ਨੇ ਸਭ ਕੁਝ ਉਸੇ ਤਰ੍ਹਾਂ ਸੁਣਾ ਦਿੱਤਾ। ਵਪਾਰੀ ਦੀ ਵਫ਼ਾਦਾਰੀ ਅਤੇ ਪਤਨੀ ਪ੍ਰਤੀ ਅਟੁੱਟ ਪਿਆਰ ਦਾ ਵਰਣਨ ਸੁਣ ਕੇ ਰਾਣੀ ਦਾ ਚਿਹਰਾ ਖਿੜ ਉੱਠਿਆ। ਉਸ ਨੇ ਮਾਣ ਨਾਲ ਰਾਜਾ ਵੱਲ ਦੇਖਿਆ ਅਤੇ ਕਿਹਾ, "ਦੇਖਿਆ ਮਹਾਰਾਜ, ਮੈਂ ਕਿਹਾ ਸੀ ਨਾ, ਇਹ ਰਿਸ਼ਤਾ ਪਤਨੀ ਦੀ ਸਮਝਦਾਰੀ ਅਤੇ ਸੰਸਕਾਰਾਂ ਕਾਰਨ ਇੰਨਾ ਮਜ਼ਬੂਤ ਹੈ। ਜੇ ਪਤਨੀ ਸੱਚੀ ਨਾ ਹੁੰਦੀ ਤਾਂ ਪਤੀ ਵੀ ਇੰਨਾ ਵਫ਼ਾਦਾਰ ਨਾ ਹੁੰਦਾ।" ਰਾਜਾ ਨੇ ਵੀ ਵਪਾਰੀ ਦੀ ਵਫ਼ਾਦਾਰੀ ਨੂੰ ਸਰਾਹਿਆ, ਪਰ ਉਸ ਦੀਆਂ ਅੱਖਾਂ ਵਿੱਚ ਹਾਲੇ ਵੀ ਜਿਗਿਆਸਾ ਸੀ। ਉਹ ਬੋਲਿਆ, "ਅਜੇ ਨਤੀਜੇ 'ਤੇ ਪਹੁੰਚਣਾ ਜਲਦਬਾਜ਼ੀ ਹੋਵੇਗੀ। ਹੁਣ ਵਾਰੀ ਹੈ ਪਤਨੀ ਦੀ ਪ੍ਰੀਖਿਆ ਲੈਣ ਦੀ।" ਇਸ ਸਵਾਲ ਦਾ ਜਵਾਬ ਪਾਉਣ ਲਈ ਹੁਣ ਵਪਾਰੀ ਦੀ ਪਤਨੀ ਦੀ ਪ੍ਰੀਖਿਆ ਲੈਣ ਦਾ ਫੈਸਲਾ ਕੀਤਾ ਗਿਆ। ਰਾਜਾ ਨੇ ਆਪਣੇ ਇੱਕ ਭਰੋਸੇਮੰਦ ਸੇਵਕ ਨੂੰ ਬੁਲਾਇਆ ਅਤੇ ਆਦੇਸ਼ ਦਿੱਤਾ, "ਅੱਜ ਤੂੰ ਵਪਾਰੀ ਦੀ ਪਤਨੀ ਕੋਲ ਜਾ ਅਤੇ ਮੇਰਾ ਸੰਦੇਸ਼ ਉਸ ਨੂੰ ਸੁਣਾ।"
ਦੇਖ ਉਹ ਕਿਵੇਂ ਪ੍ਰਤੀਕਿਰਿਆ ਦਿੰਦੀ ਹੈ, ਤਾਂ ਹੀ ਸਾਨੂੰ ਸੱਚਾਈ ਦਾ ਪਤਾ ਚੱਲੇਗਾ। ਸ਼ਾਮ ਦਾ ਸਮਾਂ ਸੀ। ਸੇਵਕ ਹੌਲੀ-ਹੌਲੀ ਵਪਾਰੀ ਦੇ ਘਰ ਪਹੁੰਚਿਆ। ਪਤਨੀ ਉਸ ਸਮੇਂ ਘਰ ਦੇ ਵਿਹੜੇ ਵਿੱਚ ਦੀਵਾ ਜਗਾ ਰਹੀ ਸੀ। ਸੇਵਕ ਨੇ ਆਦਰ ਨਾਲ ਕਿਹਾ, "ਦੇਵੀ, ਮੈਂ ਰਾਜ ਮਹਿਲ ਤੋਂ ਆਇਆ ਹਾਂ। ਇਹ ਸੰਦੇਸ਼ ਖੁਦ ਮਹਾਰਾਜ ਨੇ ਭੇਜਿਆ ਹੈ।" ਵਪਾਰੀ ਦੀ ਪਤਨੀ ਨੇ ਉਤਸੁਕਤਾ ਨਾਲ ਪੁੱਛਿਆ, "ਕਿਹੋ ਜਿਹਾ ਸੰਦੇਸ਼?" ਸੇਵਕ ਨੇ ਥੋੜ੍ਹੀ ਝਿਜਕ ਦਿਖਾਈ, ਪਰ ਫਿਰ ਆਦੇਸ਼ ਅਨੁਸਾਰ ਬੋਲ ਪਿਆ, "ਮਹਾਰਾਜ ਨੇ ਕਿਹਾ ਹੈ ਕਿ ਜੇ ਤੁਸੀਂ ਆਪਣੇ ਪਤੀ ਦੀ ਹੱਤਿਆ ਕਰ ਦੇਵੋ ਤਾਂ ਉਹ ਤੁਹਾਡੇ ਨਾਲ ਵਿਆਹ ਕਰਨਗੇ। ਉਹ ਤੁਹਾਨੂੰ ਰਾਜ ਦੀ ਰਾਣੀ ਬਣਾ ਦੇਣਗੇ। ਇਹ ਉਹਨਾਂ ਦੇ ਦਿਲ ਦੀ ਇੱਛਾ ਹੈ।" ਇਹ ਸੁਣਦੇ ਹੀ ਪਤਨੀ ਨੇ ਪਲ ਭਰ ਲਈ ਅੱਖਾਂ ਝੁਕਾ ਲਈਆਂ। ਉਸ ਦੇ ਚਿਹਰੇ 'ਤੇ ਕੋਈ ਗਹਿਰੀ ਭਾਵਨਾ ਨਹੀਂ ਦਿਖੀ, ਨਾ ਹੈਰਾਨੀ, ਨਾ ਗੁੱਸਾ, ਬਲਕਿ ਉਸਨੇ ਬੜੀ ਸਹਿਜਤਾ ਨਾਲ ਉੱਤਰ ਦਿੱਤਾ, "ਠੀਕ ਹੈ, ਅੱਜ ਰਾਤ ਦੋ ਵਜੇ ਤੋਂ ਤਿੰਨ ਵਜੇ ਦੇ ਵਿਚਕਾਰ ਸਾਡੇ ਘਰ ਦੀ ਛੱਤ 'ਤੇ ਜਗਣ ਵਾਲੀ ਮਸ਼ਾਲ ਬੁਝ ਜਾਵੇਗੀ। ਜਦੋਂ ਮਸ਼ਾਲ ਬੁਝ ਜਾਵੇ, ਤਦ ਸਮਝ ਲੈਣਾ ਕਿ ਮੈਂ ਆਪਣੇ ਪਤੀ ਨੂੰ ਮਾਰ ਦਿੱਤਾ ਹੈ ਅਤੇ ਮੈਂ ਮਹਾਰਾਜ ਦੇ ਪ੍ਰਸਤਾਵ ਨੂੰ ਸਵੀਕਾਰ ਕਰਨ ਲਈ ਤਿਆਰ ਹਾਂ।" ਸੇਵਕ ਇਹ ਸੁਣ ਕੇ ਘਬਰਾਇਆ ਅਤੇ ਦੌੜਦਾ ਹੋਇਆ ਮਹਿਲ ਪਹੁੰਚਿਆ। ਉਸਨੇ ਰਾਜਾ ਨੂੰ ਸਭ ਕੁਝ ਜਿਵੇਂ ਦਾ ਤਿਵੇਂ ਸੁਣਾ ਦਿੱਤਾ। ਰਾਜਾ ਦੀਆਂ ਅੱਖਾਂ ਫੈਲ ਗਈਆਂ। ਉਹ ਹੈਰਾਨ ਰਹਿ ਗਿਆ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਜਿਸ ਔਰਤ ਨੂੰ ਨਗਰ ਆਦਰਸ਼ ਮੰਨਦਾ ਹੈ, ਉਹ ਇੰਨੀ ਆਸਾਨੀ ਨਾਲ ਆਪਣੇ ਪਤੀ ਨੂੰ ਧੋਖਾ ਦੇ ਸਕਦੀ ਹੈ। ਰਾਜਾ ਨੇ ਤੁਰੰਤ ਸੈਨਿਕਾਂ ਨੂੰ ਬੁਲਾਇਆ ਅਤੇ ਕਿਹਾ, "ਜਿਵੇਂ ਹੀ ਮਸ਼ਾਲ ਬੁਝੇ, ਤੁਰੰਤ ਵਪਾਰੀ ਦੇ ਘਰ ਪਹੁੰਚਣਾ। ਕਿਸੇ ਵੀ ਹਾਲ ਵਿੱਚ ਉਸ ਨੂੰ ਬਚਾਉਣਾ ਹੋਵੇਗਾ।" ਰਾਤ ਦਾ ਸੰਨਾਟਾ ਗੂੜ੍ਹਾ ਹੁੰਦਾ ਗਿਆ। ਪੂਰਾ ਨਗਰ ਸੌਂ ਗਿਆ, ਪਰ ਮਹਿਲ ਦੀ ਛੱਤ 'ਤੇ ਰਾਜਾ ਤੇ ਰਾਣੀ ਦੀਆਂ ਅੱਖਾਂ ਮਸ਼ਾਲ 'ਤੇ ਟਿਕੀਆਂ ਸਨ। ਸੈਨਿਕ ਵੀ ਤਿਆਰ ਖੜ੍ਹੇ ਸਨ। ਘੜੀ ਦੀਆਂ ਸੂਈਆਂ ਜਿਵੇਂ-ਜਿਵੇਂ ਦੋ ਅਤੇ ਤਿੰਨ ਦੇ ਵਿਚਕਾਰ ਪਹੁੰਚਣ ਲੱਗੀਆਂ, ਸਭ ਦੇ ਦਿਲਾਂ ਦੀ ਧੜਕਣ ਤੇਜ਼ ਹੋ ਗਈ ਅਤੇ ਫਿਰ ਮਸ਼ਾਲ ਅਚਾਨਕ ਬੁਝ ਗਈ। ਰਾਜਾ ਨੇ ਸੈਨਿਕਾਂ ਨੂੰ ਆਦੇਸ਼ ਦਿੱਤਾ, "ਭੱਜੋ, ਤੁਰੰਤ ਵਪਾਰੀ ਨੂੰ ਬਚਾਓ।" ਸੈਨਿਕ ਦੌੜੇ, ਪਰ ਜਦੋਂ ਉਹ ਵਪਾਰੀ ਦੇ ਘਰ ਪਹੁੰਚੇ ਤਾਂ ਇੱਕ ਦਿਲ ਨੂੰ ਦਹਿਲਾ ਦੇਣ ਵਾਲਾ ਦ੍ਰਿਸ਼ ਸਾਹਮਣੇ ਸੀ। ਵਪਾਰੀ ਦੀ ਪਤਨੀ ਨੇ ਅਸਲ ਵਿੱਚ ਆਪਣੇ ਪਤੀ ਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਸੀ। ਵਪਾਰੀ ਦੀ ਲਾਸ਼ ਉੱਥੇ ਹੀ ਪਈ ਸੀ ਅਤੇ ਉਸ ਦੀ ਪਤਨੀ ਨਿਰਵਿਕਾਰ ਖੜ੍ਹੀ ਸੀ। ਸੈਨਿਕਾਂ ਨੇ ਉਸ ਨੂੰ ਫੜ ਲਿਆ, ਪਰ ਵਪਾਰੀ ਦੀ ਜਾਨ ਨਹੀਂ ਬਚਾ ਸਕੇ। ਪੂਰੇ ਨਗਰ ਵਿੱਚ ਇਹ ਖ਼ਬਰ ਅੱਗ ਵਾਂਗ ਫੈਲ ਗਈ ਕਿ ਜੋ ਜੋੜਾ ਕੱਲ੍ਹ ਤੱਕ ਪਿਆਰ ਦੀ ਮਿਸਾਲ ਸੀ, ਉਸ ਦਾ ਅੰਤ ਵਿਸ਼ਵਾਸਘਾਤ ਨਾਲ ਹੋ ਗਿਆ। ਰਾਜਾ ਦਾ ਦਿਲ ਗਹਿਰੀ ਪੀੜਾ ਨਾਲ ਭਰ ਗਿਆ। ਉਸ ਦੀ ਆਤਮਾ ਨੂੰ ਇਹ ਸੋਚ ਕੇ ਧੱਕਾ ਪਹੁੰਚਿਆ ਕਿ ਔਰਤ, ਜਿਸ ਨੂੰ ਲੋਕ ਤਿਆਗ ਅਤੇ ਵਫਾਦਾਰੀ ਦੀ ਮੂਰਤ ਕਹਿੰਦੇ ਹਨ, ਉਹ ਅਜਿਹਾ ਕਰ ਸਕਦੀ ਹੈ। ਉਸ ਰਾਤ ਉਸ ਨੂੰ ਨੀਂਦ ਤੱਕ ਨਹੀਂ ਆਈ।
ਨੀਤੀ ਸ਼ਾਸਤਰ ਕਹਿੰਦਾ ਹੈ, ਵਿਸ਼ਵਾਸਘਾਤ ਸਭ ਤੋਂ ਵੱਡਾ ਪਾਪ ਹੈ। ਜਦੋਂ ਕਿਸੇ ਰਿਸ਼ਤੇ ਵਿੱਚ ਵਿਸ਼ਵਾਸ ਟੁੱਟਦਾ ਹੈ, ਤਾਂ ਨਾ ਕੇਵਲ ਦੋ ਜੀਵਨ ਬਰਬਾਦ ਹੁੰਦੇ ਹਨ, ਬਲਕਿ ਸਮਾਜ ਵੀ ਹਿੱਲ ਜਾਂਦਾ ਹੈ। ਇਹੀ ਹੋਇਆ ਉਸ ਵਪਾਰੀ ਦੀ ਮੌਤ ਨਾਲ। ਦੋਸਤੋ, ਵਪਾਰੀ ਦੀ ਪਤਨੀ ਦੁਆਰਾ ਕੀਤਾ ਗਿਆ ਵਿਸ਼ਵਾਸਘਾਤ ਪੂਰੇ ਨਗਰ ਨੂੰ ਹਿਲਾ ਕੇ ਰੱਖ ਗਿਆ। ਉਸ ਰਾਤ ਰਾਜਾ ਆਪਣੀਆਂ ਅੱਖਾਂ ਵਿੱਚ ਨੀਂਦ ਲਏ ਬਿਨਾਂ ਮਹਿਲ ਦੀ ਛੱਤ 'ਤੇ ਟਹਿਲਦਾ ਰਿਹਾ। ਉਸਦੇ ਮਨ ਵਿੱਚ ਗੁੱਸਾ, ਪੀੜਾ ਅਤੇ ਅਵਿਸ਼ਵਾਸ ਉਮੜ ਰਹੇ ਸਨ। ਉਹ ਵਾਰ-ਵਾਰ ਸੋਚਦਾ, ਕਿਵੇਂ ਸੰਭਵ ਹੈ ਕਿ ਇੱਕ ਔਰਤ, ਜੋ ਆਪਣੇ ਪਤੀ ਦੇ ਨਾਲ ਜੀਵਨ ਭਰ ਦਾ ਵਚਨ ਨਿਭਾਉਣ ਦਾ ਵਾਅਦਾ ਕਰਦੀ ਹੈ, ਉਹ ਕੁਝ ਪਲ ਦੇ ਲਾਲਚ ਵਿੱਚ ਉਸ ਨੂੰ ਮਾਰਨ ਲਈ ਤਿਆਰ ਹੋ ਜਾਂਦੀ ਹੈ? ਜੇ ਇਹ ਸੱਚ ਹੈ, ਤਾਂ ਕੀ ਕੋਈ ਵੀ ਔਰਤ ਵਿਸ਼ਵਾਸਯੋਗ ਨਹੀਂ ਹੈ? ਸਵੇਰ ਹੁੰਦੇ ਹੀ ਰਾਜਾ ਨੇ ਦਰਬਾਰ ਬੁਲਾਇਆ। ਗੁੱਸੇ ਨਾਲ ਉਸ ਦੀਆਂ ਅੱਖਾਂ ਲਾਲ ਸਨ। ਉਸਨੇ ਉੱਚੀ ਆਵਾਜ਼ ਵਿੱਚ ਆਦੇਸ਼ ਦਿੱਤਾ, ਅੱਜ ਤੋਂ ਮੇਰੇ ਰਾਜ ਦੀ ਕੋਈ ਵੀ ਔਰਤ ਜੀਵਿਤ ਨਹੀਂ ਰਹੇਗੀ। ਸਭ ਨੂੰ ਫਾਂਸੀ 'ਤੇ ਚੜ੍ਹਾ ਦਿਓ। ਜੇ ਇੱਕ ਔਰਤ ਅਜਿਹਾ ਕਰ ਸਕਦੀ ਹੈ, ਤਾਂ ਬਾਕੀ ਵੀ ਵਿਸ਼ਵਾਸਘਾਤੀ ਹੋਣਗੀਆਂ। ਮੈਨੂੰ ਹੁਣ ਔਰਤਾਂ 'ਤੇ ਵਿਸ਼ਵਾਸ ਨਹੀਂ ਰਿਹਾ। ਦਰਬਾਰ ਖਾਮੋਸ਼ ਹੋ ਗਿਆ। ਰਾਜਾ ਦਾ ਇਹ ਫੈਸਲਾ ਸੁਣ ਕੇ ਸਾਰੇ ਮੰਤਰੀ ਅਤੇ ਸੈਨਿਕ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ। ਕਿਸੇ ਦੀ ਹਿੰਮਤ ਨਹੀਂ ਸੀ ਕਿ ਰਾਜਾ ਦੇ ਆਦੇਸ਼ ਨੂੰ ਚੁਣੌਤੀ ਦੇਵੇ, ਪਰ ਸਭ ਤੋਂ ਵੱਡਾ ਮੰਤਰੀ ਉੱਥੇ ਹੀ ਖੜ੍ਹਾ ਸੀ। ਉਹ ਚਿੰਤਿਤ ਸੀ। ਉਸਨੇ ਮਨ ਹੀ ਮਨ ਸੋਚਿਆ ਕਿ ਜੇ ਇਹ ਆਦੇਸ਼ ਸੱਚਮੁੱਚ ਲਾਗੂ ਕਰ ਦਿੱਤਾ ਗਿਆ, ਤਾਂ ਰਾਜ ਦੀ ਪੂਰੀ ਸਮਾਜਿਕ ਵਿਵਸਥਾ ਤਬਾਹ ਹੋ ਜਾਵੇਗੀ। ਮੰਤਰੀ ਭੱਜਦਾ ਹੋਇਆ ਆਪਣੇ ਬਿਰਧ ਪਿਤਾ ਕੋਲ ਪਹੁੰਚਿਆ, ਜੋ ਪਹਿਲਾਂ ਰਾਜ ਦੇ ਮੰਤਰੀ ਰਹਿ ਚੁੱਕੇ ਸਨ। ਉਸਨੇ ਘਬਰਾ ਕੇ ਕਿਹਾ, ਪਿਤਾ ਜੀ, ਰਾਜਾ ਨੇ ਔਰਤਾਂ ਦੇ ਖਿਲਾਫ਼ ਕਰੂਰ ਆਦੇਸ਼ ਦੇ ਦਿੱਤਾ ਹੈ। ਉਹ ਚਾਹੁੰਦਾ ਹੈ ਕਿ ਰਾਜ ਦੀਆਂ ਸਾਰੀਆਂ ਔਰਤਾਂ ਫਾਂਸੀ 'ਤੇ ਚੜ੍ਹਾ ਦਿੱਤੀਆਂ ਜਾਣ। ਹੁਣ ਕੀ ਕੀਤਾ ਜਾਵੇ? ਬਿਰਧ ਪਿਤਾ ਨੇ ਗੰਭੀਰ ਸੁਰ ਵਿੱਚ ਉੱਤਰ ਦਿੱਤਾ, ਬੇਟਾ, ਰਾਜਾ ਗੁੱਸੇ ਵਿੱਚ ਹੈ। ਜਦੋਂ ਮਨੁੱਖ ਨੂੰ ਧੋਖਾ ਮਿਲਦਾ ਹੈ, ਤਾਂ ਉਸਦਾ ਵਿਵੇਕ ਪਲ ਭਰ ਲਈ ਅੰਨ੍ਹਾ ਹੋ ਜਾਂਦਾ ਹੈ। ਪਰ ਅਜਿਹੇ ਸਮੇਂ ਵਿੱਚ ਕਿਸੇ ਨੂੰ ਸਬਰ ਦਿਖਾਉਣਾ ਪੈਂਦਾ ਹੈ। ਤੂੰ ਛੁਪ ਜਾ ਅਤੇ ਰਾਜਾ ਦਾ ਸਾਹਮਣਾ ਮੈਂ ਕਰਾਂਗਾ। ਸ਼ਾਮ ਹੁੰਦੇ ਹੀ ਰਾਜਾ ਸ਼ਿਕਾਰ ਤੋਂ ਵਾਪਸ ਆ ਗਿਆ। ਉਸਨੇ ਦੇਖਿਆ ਕਿ ਔਰਤਾਂ ਹੁਣ ਵੀ ਨਗਰ ਵਿੱਚ ਆਮ ਜੀਵਨ ਜੀ ਰਹੀਆਂ ਸਨ। ਉਸਦਾ ਗੁੱਸਾ ਹੋਰ ਵੱਧ ਗਿਆ। ਉਹ ਮੰਤਰੀ ਦੇ ਘਰ ਪਹੁੰਚਿਆ ਅਤੇ ਗਰਜ ਕੇ ਬੋਲਿਆ, ਤੁਹਾਡੇ ਬੇਟੇ ਨੇ ਮੇਰੇ ਆਦੇਸ਼ ਦਾ ਪਾਲਣ ਕਿਉਂ ਨਹੀਂ ਕੀਤਾ? ਮੈਂ ਸਭ ਤੋਂ ਪਹਿਲਾਂ ਉਸਦਾ ਸਿਰ ਕਲਮ ਕਰ ਦੇਵਾਂਗਾ।
ਤਦ ਹੀ ਬਿਰਧ ਪਿਤਾ ਅੱਗੇ ਆਏ। ਉਹਨਾਂ ਨੇ ਹੱਥ ਜੋੜ ਕੇ ਕਿਹਾ, "ਮਹਾਰਾਜ, ਮੈਂ ਜਾਣਦਾ ਹਾਂ ਕਿ ਤੁਸੀਂ ਆਹਤ ਹੋ। ਇੱਕ ਔਰਤ ਨੇ ਵਪਾਰੀ ਨੂੰ ਧੋਖਾ ਦਿੱਤਾ ਅਤੇ ਉਸਦੀ ਹੱਤਿਆ ਕਰ ਦਿੱਤੀ। ਇਸ ਧੋਖੇ ਨੇ ਤੁਹਾਡੇ ਦਿਲ ਵਿੱਚ ਜ਼ਹਿਰ ਭਰ ਦਿੱਤਾ ਹੈ। ਪਰ ਕੀ ਸਿਰਫ਼ ਇੱਕ ਔਰਤ ਦੇ ਅਪਰਾਧ ਕਾਰਨ ਸਾਰੀਆਂ ਔਰਤਾਂ ਅਪਰਾਧੀ ਹੋ ਗਈਆਂ ਹਨ? ਜੇ ਇੱਕ ਨੇ ਗਲਤ ਕੀਤਾ ਤਾਂ ਕੀ ਸਾਰੀਆਂ ਉਸੇ ਤਰ੍ਹਾਂ ਦੀਆਂ ਹਨ?" ਰਾਜਾ ਗੁੱਸੇ ਨਾਲ ਬੋਲਿਆ, "ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਹੁਣ ਕਿਸੇ 'ਤੇ ਵਿਸ਼ਵਾਸ ਨਹੀਂ ਬਚਿਆ।" ਬਿਰਧ ਨੇ ਸਬਰ ਨਾਲ ਕਿਹਾ, "ਮਹਾਰਾਜ, ਗੁੱਸੇ ਵਿੱਚ ਲਿਆ ਗਿਆ ਫੈਸਲਾ ਕਦੇ ਨਿਆਂਪੂਰਨ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਘਟਨਾ ਸੁਣਾਉਂਦਾ ਹਾਂ, ਜੋ ਤੁਹਾਡੇ ਪਿਤਾ ਦੇ ਸਮੇਂ ਦੀ ਹੈ।" ਉਹਨਾਂ ਨੇ ਦੱਸਣਾ ਸ਼ੁਰੂ ਕੀਤਾ, "ਇੱਕ ਵਾਰ ਜਦੋਂ ਮੈਂ ਤੁਹਾਡੇ ਪਿਤਾ ਦੇ ਨਾਲ ਸ਼ਿਕਾਰ 'ਤੇ ਗਿਆ ਸੀ, ਤਾਂ ਅਸੀਂ ਜੰਗਲ ਵਿੱਚ ਰਸਤਾ ਭਟਕ ਗਏ। ਉੱਥੇ ਮੇਰੀ ਮੁਲਾਕਾਤ ਇੱਕ ਬਹਾਦਰ ਯੋਧਾ ਨਾਲ ਹੋਈ ਸੀ, ਜੋ ਮੈਨੂੰ ਬੰਨ੍ਹ ਕੇ ਸ਼ਮਸ਼ਾਨ ਲੈ ਗਿਆ। ਉੱਥੇ ਉਸਨੇ ਦੋ ਕਬਰਾਂ ਪੁੱਟੀਆਂ ਅਤੇ ਕਿਹਾ ਕਿ ਇੱਕ ਵਿੱਚ ਉਹ ਆਪਣੇ ਪਤੀ ਨੂੰ ਦਫ਼ਨ ਕਰੇਗਾ ਅਤੇ ਦੂਜੀ ਵਿੱਚ ਖੁਦ ਨੂੰ। ਜਦੋਂ ਮੈਂ ਧਿਆਨ ਨਾਲ ਦੇਖਿਆ ਤਾਂ ਉਹ ਯੋਧਾ ਨਹੀਂ, ਬਲਕਿ ਇੱਕ ਔਰਤ ਸੀ। ਉਸਨੇ ਮੈਨੂੰ ਦੱਸਿਆ ਕਿ ਉਸਦੇ ਪਤੀ ਨੂੰ ਇੱਕ ਰਾਜਕੁਮਾਰ ਨੇ ਲਾਲਚ ਅਤੇ ਵਾਸਨਾ ਕਾਰਨ ਮਾਰ ਦਿੱਤਾ। ਬਦਲੇ ਵਿੱਚ ਉਸਨੇ ਉਸ ਰਾਜਕੁਮਾਰ ਨੂੰ ਮਾਰ ਸੁੱਟਿਆ। ਫਿਰ ਆਪਣੇ ਪਤੀ ਦੀ ਲਾਸ਼ ਦੇ ਨਾਲ ਉਸਨੇ ਖੁਦ ਨੂੰ ਵੀ ਬਲੀਦਾਨ ਕਰ ਦਿੱਤਾ। ਉਸਨੇ ਕਿਹਾ ਸੀ, ਜਿਵੇਂ ਜੀਵਨ ਵਿੱਚ ਪਤੀ ਦੇ ਨਾਲ ਰਹੀ ਹਾਂ, ਉਸੇ ਤਰ੍ਹਾਂ ਮੌਤ ਵਿੱਚ ਵੀ ਉਸਦੇ ਨਾਲ ਰਹਿਣਾ ਚਾਹੁੰਦੀ ਹਾਂ। ਅਤੇ ਉਸਨੇ ਆਪਣੇ ਪ੍ਰਾਣ ਤਿਆਗ ਦਿੱਤੇ।" ਬਿਰਧ ਪਿਤਾ ਨੇ ਰਾਜਾ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, "ਮਹਾਰਾਜ, ਉਸ ਔਰਤ ਦਾ ਤਿਆਗ ਅੱਜ ਵੀ ਮੇਰੇ ਦਿਲ ਵਿੱਚ ਵਸਿਆ ਹੈ। ਉਸਨੇ ਦਿਖਾਇਆ ਕਿ ਸੱਚਾ ਪਿਆਰ ਕੀ ਹੁੰਦਾ ਹੈ। ਹੁਣ ਤੁਸੀਂ ਸੋਚੋ, ਜੇ ਇੱਕ ਔਰਤ ਵਿਸ਼ਵਾਸਘਾਤੀ ਹੋ ਸਕਦੀ ਹੈ, ਤਾਂ ਦੂਜੀ ਔਰਤ ਤਿਆਗਮਈ ਅਤੇ ਵਫ਼ਾਦਾਰ ਵੀ ਹੋ ਸਕਦੀ ਹੈ। ਤੁਸੀਂ ਕੇਵਲ ਇੱਕ ਦੇ ਅਪਰਾਧ ਨਾਲ ਸਭ ਦਾ ਨਿਆਂ ਕਿਵੇਂ ਕਰ ਸਕਦੇ ਹੋ?" ਰਾਜਾ ਦੀਆਂ ਅੱਖਾਂ ਵਿੱਚ ਨਮੀ ਉਤਰ ਆਈ। ਉਸ ਦਾ ਗੁੱਸਾ ਹੌਲੀ-ਹੌਲੀ ਸ਼ਾਂਤ ਹੋਣ ਲੱਗਾ। ਉਸ ਨੇ ਡੂੰਘਾ ਸਾਹ ਲਿਆ ਅਤੇ ਕਿਹਾ, "ਤੁਸੀਂ ਸਹੀ ਕਿਹਾ। ਮੈਂ ਜਲਦਬਾਜ਼ੀ ਵਿੱਚ ਇੱਕ ਵੱਡਾ ਅਨਿਆਂ ਕਰਨ ਦਾ ਫੈਸਲਾ ਲੈ ਲਿਆ ਸੀ। ਸੱਚਾਈ ਇਹ ਹੈ ਕਿ ਇਸ ਦੁਨੀਆ ਵਿੱਚ ਧੋਖੇਬਾਜ਼ ਵੀ ਹਨ ਅਤੇ ਸੱਚੇ ਪਿਆਰ ਕਰਨ ਵਾਲੇ ਵੀ। ਸਾਨੂੰ ਸਭ ਨੂੰ ਇੱਕ ਤੱਕੜੀ ਵਿੱਚ ਨਹੀਂ ਤੋਲਣਾ ਚਾਹੀਦਾ।" ਉਸ ਦਿਨ ਰਾਜਾ ਨੇ ਆਪਣਾ ਆਦੇਸ਼ ਵਾਪਸ ਲੈ ਲਿਆ। ਜੀਵਨ ਵਿੱਚ ਜੇ ਤੁਹਾਨੂੰ ਕਦੇ ਧੋਖਾ ਮਿਲੇ ਤਾਂ ਉਸ ਨਾਲ ਟੁੱਟ ਕੇ ਸਭ ਨੂੰ ਦੋਸ਼ੀ ਨਾ ਮੰਨੋ। ਯਾਦ ਰੱਖੋ, ਜਿਵੇਂ ਬੁਰੇ ਲੋਕ ਹਨ, ਉਸੇ ਤਰ੍ਹਾਂ ਚੰਗੇ ਅਤੇ ਸੱਚੇ ਲੋਕ ਵੀ ਹੁੰਦੇ ਹਨ। ਜੇ ਵਿਸ਼ਵਾਸਘਾਤ ਜੀਵਨ ਦਾ ਇੱਕ ਅਧਿਆਇ ਹੈ, ਤਾਂ ਸੱਚਾ ਪਿਆਰ ਵੀ ਜੀਵਨ ਦੀ ਕਿਤਾਬ ਦਾ ਹਿੱਸਾ ਹੈ। ਬਸ ਸਬਰ ਰੱਖੋ, ਅਗਲੇ ਅੱਗੇ ਚੱਲ ਕੇ ਕੋਈ ਨਾ ਕੋਈ ਅਜਿਹਾ ਜ਼ਰੂਰ ਮਿਲੇਗਾ ਜੋ ਤੁਹਾਡੇ ਵਿਸ਼ਵਾਸ ਅਤੇ ਪਿਆਰ ਦੇ ਯੋਗ ਹੋਵੇਗਾ।
ਦੋਸਤੋ, ਰਿਸ਼ਤੇ ਜਦੋਂ ਤੱਕ ਵਿਸ਼ਵਾਸ ਅਤੇ ਵਫਾਦਾਰੀ ਤੇ ਖੜ੍ਹੇ ਹੁੰਦੇ ਹਨ, ਤਦ ਤੱਕ ਉਹ ਮਜ਼ਬੂਤ ਰਹਿੰਦੇ ਹਨ, ਪਰ ਜਦੋਂ ਲਾਲਚ, ਸਵਾਰਥ ਅਤੇ ਵਿਸ਼ਵਾਸਘਾਤ ਵਿੱਚ ਆ ਜਾਂਦੇ ਹਨ, ਤਦ ਸਭ ਤੋਂ ਮਜ਼ਬੂਤ ਕੰਧ ਵੀ ਢਹਿ ਜਾਂਦੀ ਹੈ। ਮਨੁੱਖੀ ਜੀਵਨ ਦੀ ਸਭ ਤੋਂ ਵੱਡੀ ਸੱਚਾਈ ਇਹੀ ਹੈ ਕਿ ਸਾਨੂੰ ਹਮੇਸ਼ਾ ਸੰਤੁਲਿਤ ਦ੍ਰਿਸ਼ਟੀ ਰੱਖਣੀ ਚਾਹੀਦੀ ਹੈ। ਇੱਕ ਵਿਅਕਤੀ ਦੇ ਬੁਰੇ ਆਚਰਣ ਕਾਰਨ ਪੂਰੀ ਦੁਨੀਆ ਨੂੰ ਦੋਸ਼ ਦੇਣਾ ਅਨਿਆਂ ਹੈ। ਜੇ ਕੋਈ ਸਾਨੂੰ ਧੋਖਾ ਦੇ ਦਿੰਦਾ ਹੈ, ਤਾਂ ਇਹ ਮੰਨ ਲੈਣਾ ਕਿ ਹੁਣ ਸਾਰੇ ਉਸੇ ਤਰ੍ਹਾਂ ਦੇ ਹਨ, ਸਾਡੀ ਸੋਚ ਦੀ ਕਮਜ਼ੋਰੀ ਹੈ। ਹਮੇਸ਼ਾ ਯਾਦ ਰੱਖੋ, ਵਿਸ਼ਵਾਸ ਸਭ ਤੋਂ ਵੱਡੀ ਪੂੰਜੀ ਹੈ। ਧਨ, ਅਹੁਦਾ ਅਤੇ ਯਸ਼ ਸਭ ਅਸਥਾਈ ਹਨ, ਪਰ ਜੇ ਵਿਸ਼ਵਾਸ ਟੁੱਟ ਜਾਵੇ ਤਾਂ ਕੋਈ ਰਿਸ਼ਤਾ ਬਚ ਨਹੀਂ ਸਕਦਾ। ਧੋਖੇ ਨਾਲ ਟੁੱਟਣਾ ਨਹੀਂ ਚਾਹੀਦਾ। ਜੇ ਕਿਸੇ ਇੱਕ ਵਿਅਕਤੀ ਨੇ ਤੁਹਾਨੂੰ ਧੋਖਾ ਦਿੱਤਾ ਹੈ, ਤਾਂ ਇਹ ਜੀਵਨ ਦਾ ਅੰਤ ਨਹੀਂ ਹੈ। ਇਹ ਕੇਵਲ ਅਨੁਭਵ ਹੈ ਜੋ ਅੱਗੇ ਤੁਹਾਨੂੰ ਸਹੀ ਲੋਕਾਂ ਨੂੰ ਪਛਾਣਨ ਵਿੱਚ ਮਦਦ ਕਰੇਗਾ। ਸੱਚਾ ਪਿਆਰ ਅਤੇ ਤਿਆਗ ਹਮੇਸ਼ਾ ਜੀਵੰਤ ਰਹਿੰਦਾ ਹੈ। ਇੱਕ ਔਰਤ ਨੇ ਧੋਖਾ ਦਿੱਤਾ, ਪਰ ਦੂਜੀ ਔਰਤ ਨੇ ਆਪਣੇ ਪ੍ਰਾਣ ਤਿਆਗ ਕੇ ਸੱਚੇ ਪਿਆਰ ਦੀ ਮਿਸਾਲ ਛੱਡੀ। ਇਹ ਸਬੂਤ ਹੈ ਕਿ ਚੰਗਿਆਈ ਵੀ ਦੁਨੀਆ ਵਿੱਚ ਓਨੀ ਹੀ ਤਾਕਤਵਰ ਹੈ ਜਿੰਨੀ ਬੁਰਾਈ। ਗੁੱਸੇ ਵਿੱਚ ਲਏ ਗਏ ਫੈਸਲੇ ਹਮੇਸ਼ਾ ਗਲਤ ਹੁੰਦੇ ਹਨ। ਰਾਜਾ ਦਾ ਆਦੇਸ਼ ਅਨਿਆਏਪੂਰਨ ਸੀ, ਪਰ ਸਮੇਂ ਰਹਿੰਦੇ ਉਸ ਨੂੰ ਸਮਝਾ ਦਿੱਤਾ ਗਿਆ। ਇਹੀ ਸਿੱਖਿਆ ਹੈ ਕਿ ਹਰ ਮੁਸ਼ਕਲ ਹਾਲਾਤ ਵਿੱਚ ਸਬਰ ਅਤੇ ਵਿਵੇਕ ਨਾਲ ਕੰਮ ਲੈਣਾ ਚਾਹੀਦਾ ਹੈ। ਹਰ ਇਨਸਾਨ ਨੂੰ ਵੱਖਰੀ ਨਜ਼ਰ ਨਾਲ ਦੇਖੋ। ਕਿਸੇ ਇੱਕ ਦੇ ਦੋਸ਼ ਦੇ ਆਧਾਰ ਤੇ ਪੂਰੇ ਸਮਾਜ ਜਾਂ ਪੂਰੇ ਲਿੰਗ ਨੂੰ ਦੋਸ਼ੀ ਠਹਿਰਾਉਣਾ ਅਗਿਆਨ ਹੈ। ਹਰ ਵਿਅਕਤੀ ਦਾ ਮੁਲਾਂਕਣ ਉਸਦੇ ਆਪਣੇ ਕਰਮ ਤੇ ਹੋਣਾ ਚਾਹੀਦਾ ਹੈ। ਜੀਵਨ ਵਿੱਚ ਧੋਖਾ ਭਾਵੇਂ ਜਿੰਨਾ ਗਹਿਰਾ ਕਿਉਂ ਨਾ ਲੱਗੇ, ਪਰ ਇਹ ਸੱਚ ਹੈ ਕਿ ਚੰਗੇ ਅਤੇ ਸੱਚੇ ਲੋਕ ਵੀ ਓਨੀ ਹੀ ਗਹਿਰਾਈ ਨਾਲ ਮੌਜੂਦ ਹਨ। ਆਪਣੇ ਦਿਲ ਨੂੰ ਇੰਨਾ ਮਜ਼ਬੂਤ ਬਣਾਓ ਕਿ ਧੋਖਾ ਤੁਹਾਨੂੰ ਤੋੜੇ ਨਹੀਂ, ਬਲਕਿ ਹੋਰ ਸਮਝਦਾਰ ਬਣਾਵੇ, ਅਤੇ ਜਦੋਂ ਪਿਆਰ ਮਿਲੇ ਤਾਂ ਉਸ ਨੂੰ ਪੂਰੀ ਵਫਾਦਾਰੀ, ਤਿਆਗ ਅਤੇ ਵਿਸ਼ਵਾਸ ਨਾਲ ਨਿਭਾਓ। ਅਸਲੀ ਧੋਖੇਬਾਜ਼ ਤਾਂ ਇਨਸਾਨ ਦਾ ਸਵਾਰਥ ਅਤੇ ਲਾਲਚ ਹੁੰਦਾ ਹੈ। ਜਦੋਂ ਦਿਲ ਵਿੱਚ ਲਾਲਚ ਆਉਂਦਾ ਹੈ, ਤਦ ਔਰਤ ਵੀ ਧੋਖਾ ਦੇ ਸਕਦੀ ਹੈ ਅਤੇ ਮਰਦ ਵੀ, ਪਰ ਜਦੋਂ ਦਿਲ ਵਿੱਚ ਸੱਚਾਈ ਅਤੇ ਵਫਾਦਾਰੀ ਹੁੰਦੀ ਹੈ, ਤਦ ਦੋਨੋਂ ਹੀ ਤਿਆਗ ਦੀ ਮੂਰਤੀ ਬਣ ਜਾਂਦੇ ਹਨ।
ਚਿੜੀ ਨੇ ਸਿਰ ਹਿਲਾ ਕੇ ਕਿਹਾ, ਸਹੀ ਕਿਹਾ, ਦੋਸ਼ ਕਿਸੇ ਜਾਤੀ ਜਾਂ ਲਿੰਗ ਦਾ ਨਹੀਂ ਹੁੰਦਾ, ਦੋਸ਼ ਤਾਂ ਕੇਵਲ ਮਨ ਦਾ ਹੁੰਦਾ ਹੈ। ਇਸ ਪ੍ਰਕਾਰ ਦੋਨੋਂ ਉੱਥੋਂ ਉੱਡ ਜਾਂਦੇ ਹਨ, ਪਰ ਇਹ ਸਿੱਖਿਆ ਛੱਡ ਗਏ ਕਿ ਸਾਨੂੰ ਵਿਅਕਤੀ ਨੂੰ ਉਸਦੇ ਕਰਮਾਂ ਤੋਂ ਪਰਖਣਾ ਚਾਹੀਦਾ ਹੈ, ਨਾ ਕਿ ਉਸਦੇ ਔਰਤ ਜਾਂ ਮਰਦ ਹੋਣ ਤੇ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨ ਦੇ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।